ਹੁਣ ਅਸੀਂ ਸਬਜ਼ੀ ਲੈਣ ਲਈ ਖੜੇ ਆ, ਸਬਜ਼ੀ ਮਹਿੰਗੀ ਬੜੀ ਕਰਤੀ। ਹੁਣ ਇੱਧਰ ਸਾਰੇ ਜਾਣੇ ਆ ਗਏ, mummy ji ਵੀ ਆ ਗਏ ਆ। ਇੱਧਰ ਕਿਰਨ ਆ। ਅਸੀਂ ਰੋਟੀ ਪਾਣੀ ਛਕਦੇ ਹੋਏ ਸਵੇਰੇ ਸਵੇਰੇ। ਲੋ, ਦੁਕਾਨ ਬੜੀ ਸਜਾ ਲਈ ਤੁਸੀਂ ਹੈ, ਬਹੁਤ ਸੋਹਣੀ ਲੱਗਦੀ ਆ। ਹਾਂਜੀ, ਹੁਣ ਅਸੀਂ ਖੜੇ ਆ ਜਸ਼ਿਕਾ ਜੀ ਨੂੰ ਲੈਣ ਵਾਸਤੇ। ਅੱਜ ਅਸੀਂ ਇਕੱਲੇ ਹੀ ਆ, ਕੋਈ ਆਇਆ ਨਹੀਂ ਹੈਗਾ ਨਾਲ ਦਾ। ਤੇ ਹੁਣ ਜਦੋਂ ਆਊਗੀ ਜਸ਼ਿਕਾ, ਫਿਰ ਅਸੀਂ ਚੱਲਾਂਗੇ। ਸਤਿ ਸ਼੍ਰੀ ਅਕਾਲ ਆਂਟੀ ਜੀ। ਠੀਕ ਹੈ। ਮੈਂ ਬੁਲਾ ਲੈਂਦੇ ਆਂਟੀ ਜੀ ਨੂੰ। ਹਾਂਜੀ, ਹੁਣ ਅਸੀਂ ਆ ਗਏ ਕਾਲਜ ਤੇ ਬੈਗ ਚੱਕਦੇ ਹੋਏ ਹੁਣ ਅਸੀਂ ਕਲਾਸ ਵੱਲ ਚੱਲਦੇ ਹਾਂ। ਓ ਮਾਈ ਗੋਡ। ਚਲੋ ਫਿਰ ਕਲਾਸ 'ਚ ਮਿਲਦੇ ਹਾਂ। ਹਾਂਜੀ, ਅਸੀਂ ਆ ਗਏ ਕਾਲਜ, ਕਲਾਸ 'ਚ ਬੈਠੇ ਹੋਏ, ਅਸੀਂ ਰੋਟੀ ਪਾਣੀ ਛਕਦੇ ਹੋਏ ਸਵੇਰੇ ਸਵੇਰੇ। ਹੈਲੋ ਸਾਰਿਆਂ ਨੂੰ, ਹੈਲੋ ਹੈਲੋ ਸ਼ਾਮਾ, ਹੈਲੋ ਮੁਸਕਾਨ। ਉਹ ਗੁਲੀਨ ਜੀ ਬੈਠੇ ਆ, ਉਹ ਆਂਦੇ ਹੀ ਨਹੀਂ vlog 'ਚ, ਕਹਿੰਦੇ ਮੈਂ ਨਹੀਂ ਆਣਾ ਹੈਗਾ। ਹੁਣ ਅਸੀਂ ਰੋਟੀ ਖਾਂਦੇ ਆ, ਭੁੱਖ ਲੱਗ ਜਾਂਦੀ ਹੈ ਅਸੀਂ ਇਸ ਟਾਈਮ ਹੀ। ਇੱਧਰ ਗੱਲਾਂ ਬਾਤਾਂ ਕਰ ਰਹੇ ਆ। ਤੇ ਹੁਣ ਸਵੇਰ ਹੋ ਗਈ ਆ ਤੇ ਅੱਜ ਅਸੀਂ ਕਾਲਜ ਗਏ ਨਹੀਂ ਸੀ, ਠੀਕ ਨਹੀਂ ਸੀ ਸਿਹਤ, ਮੈਂ ਕਿਹਾ ਮੈਂ ਛੁੱਟੀ ਕਰ ਲੈਣੀ ਆ। ਤੇ ਹੁਣ ਅਸੀਂ ਪਾਠ ਕਰਕੇ ਹਟੇ ਹਾਂ ਤੇ ਇੱਧਰ ਆਂਟੀਆਂ ਦੀ ਮੀਟਿੰਗ ਚੱਲ ਰਹੀ ਆ ਤੇ ਦੇਖਦੇ ਹਾਂ ਕੀ ਕਰਦੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ, ਸਤਿ ਸ਼੍ਰੀ ਅਕਾਲ। ਹੈਲੋ, ਹੋਰ ਸੁਣਾਓ ਕਿੱਦਾਂ?
ਹਾਂਜੀ, ਵਧੀਆ ਵਧੀਆ ਵਧੀਆ।
ਹਾਂਜੀ, ਕਰ ਰਹੇ ਆ ਫਿਰ ਸਲਾਹ?
ਹਾਂਜੀ, ਅਸੀਂ ਸਾਰੇ ਤਿਆਰੀ ਕਰਨ ਲੱਗੇ ਹੋਏ ਆ
ਹਾਂਜੀ, ਹਾਂ, ਤਿਆਰੀ 'ਚ ਲੱਗੇ ਹੋ। ਚਲੋ ਠੀਕ ਹੈ, ਓਕੇ ਬਾਏ।
ਤੀਆਂ ਦੇ ਤਿਉਹਾਰ ਦੀ। ਓਕੇ ਜੀ, ਬਾਏ।
ਲੱਗੇ ਹੋਏ ਆਂਟੀ ਜੀ ਸਾਰੇ ਸਲਾਹ ਕਰ ਰਹੇ ਆ ਵੀ ਕਿੱਦਾਂ ਕਿੱਦਾਂ ਫੰਕਸ਼ਨ ਕਰਨਾ ਅਟੈਂਡ ਹੈ ਨਾ, ਕਿਸ ਸਮੇਂ 'ਤੇ ਕੀ ਕੀ ਹੋਣਾ ਆ, ਤੇ ਉਹ ਸਲਾਹ ਵਗੈਰਾ ਕਰ ਰਹੇ ਆ। ਤੇ ਚਲੋ ਫਿਰ ਮਿਲਦੇ ਹਾਂ ਰੋਟੀ ਪਾਣੀ ਛਕ ਕੇ। ਹਾਂਜੀ, ਹੁਣ ਹੋ ਗਏ ਅਸੀਂ ਤਿਆਰ ਤੇ ਹੁਣ ਅਸੀਂ ਚੱਲੇ ਆ ਸ਼ਹਿਰ ਨੂੰ ਸ਼ੋਪਿੰਗ ਕਰਨ। ਤੀ ਜਾ ਰਹੇ ਆ ਤੇ ਉਸ ਕਰਕੇ ਅਸੀਂ ਤਿਆਰੀ 'ਚ ਲੱਗੇ ਹੋਏ ਆ। ਤੇ ਹੁਣ ਅਸੀਂ ਸ਼ੋਪਿੰਗ ਕਰਾਂਗੇ, ਫਿਰ ਜੋ ਜੋ ਸ਼ਹਿਰ ਕਰਾਂਗੇ ਤੁਹਾਨੂੰ ਦੱਸਦੇ ਰਵਾਂਗੇ। ਤੇ ਹੁਣ mummy ji ਗੇਟ ਖੋਲ੍ਹ ਕੇ ਆ ਰਹੇ ਆ ਤੇ ਹੁਣ ਅਸੀਂ ਸਕੂਟੀ ਸਟਾਰਟ ਕਰਕੇ ਚੱਲਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਸ਼ੋਪ ਤੇ, ਬੱਚੇ ਜਾ ਰਹੇ ਆ ਤੇ ਹੁਣ ਅਸੀਂ ਅੰਦਰ ਜਾ ਕੇ ਦੇਖਦੇ ਹਾਂ ਸੂਟ ਵਗੈਰਾ।
ਸਤਿ ਸ਼੍ਰੀ ਅਕਾਲ। ਹੁਣ ਅਸੀਂ ਸ਼ਾਪਿੰਗ ਕਰ ਲਈ ਆ, ਮੰਮੀ ਜੀ ਨੇ ਫੜ ਲਿਆ ਝੋਲਾ। ਹੁਣ ਅਸੀਂ ਚੱਲੇ ਆ ਇਹਨੂੰ ਸਮਾਨ ਦੇਣ ਵਾਸਤੇ ਤੇ ਹੁਣ ਚੱਲਦੇ ਹਾਂ ਉਹ ਸ਼ੋਪ ਤੇ। ਤੁਹਾਨੂੰ ਪਤਾ ਹੀ ਹੈ ਕਿੱਥੇ ਸਮਾਈ ਦੇ ਅਸੀਂ ਬੁਟੀਕ ਦੇ। ਚਲੋ ਹੁਣ ਚੱਲਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਸ਼ੋਪ ਤੇ। ਸਤਿ ਸ਼੍ਰੀ ਅਕਾਲ ਮਾਮਾ ਜੀ। ਲੋ, ਦੁਕਾਨ ਬੜੀ ਸਜਾ ਲਈ ਤੁਸੀਂ ਹੈ, ਬਹੁਤ ਸੋਹਣੀ ਲੱਗਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਸੂਟ ਲੈ ਆਂਦੇ ਸਵਾਣੇ ਨੂੰ। ਹੁਣ ਅਸੀਂ ਸਬਜ਼ੀ ਲੈਣ ਲਈ ਖੜੇ ਆ। ਸਬਜ਼ੀ ਮਹਿੰਗੀ ਬੜੀ ਕਰਤੀ ਆ, ਖਾਣਾ ਕੀ ਆ ਬੰਦਿਆਂ ਨੇ, ਸਾਰਾ ਕੁਝ ਮਹਿੰਗਾ ਮਹਿੰਗਾ ਆ ਲਾਇਆ। ਲੋ ਜੀ, ਟਮਾਟਰ ਅੱਸੀ ਦੇ ਕਰਤੇ। ਚਲੋ ਹੁਣ ਲੈਂਦੇ ਆ ਸਬਜ਼ੀ ਮੰਮੀ ਜੀ, ਫੇਰ ਅਸੀਂ ਚੱਲਦੇ ਹਾਂ। ਲੈ ਚੁੰਨੀ ਡਿਵਾਈਡ ਕਰਾਉਣੀ ਆ ਸ਼ਹਿਰ, ਉੱਥੋਂ ਕਰਾਉਂਗੇ। ਸ਼ਹਿਰ ਦੇਖ ਸਕਦੇ ਹੋ ਰਸ਼। ਹੁਣ ਅਸੀਂ ਚੁੰਨੀ ਰੰਗਾਉਣ ਵਾਸਤੇ ਆਏ ਆ ਤੇ ਚੁੰਨੀ ਦੇਤੀ ਆ, ਉਹ ਰੰਗਣ ਲੱਗੇ ਆ ਤੇ ਅਸੀਂ ਦਿਖਾਣੀ ਨਹੀਂ ਹਲੇ, ਚੁੰਨੀ ਦਾ ਰੰਗ ਨਹੀਂ ਦਿਖਾਣਾ, ਬਸ ਫਿਰ ਦਿਖਾਵਾਂਗੇ ਜਦੋਂ ਅਸੀਂ ਪਾਵਾਂਗੇ। ਉਹ ਰੰਗਣ ਲੱਗੇ ਆ। ਅਸੀਂ ਜੂਸ ਪੀ ਰਹੇ ਹਾਂ। ਅਸੀਂ ਕਿਹਾ ਚਲੋ ਪਹਿਲਾਂ ਜੂਸ ਪੀ ਲੈਂਦੇ ਹਾਂ, ਫਿਰ ਚੁੰਨੀ ਹੁੰਦੀ ਰੰਗ ਹੁੰਦੀ ਆ, ਤੇ ਹੁਣ ਜੂਸ ਪੀ ਕੇ ਫਿਰ ਚੱਲਦੇ ਹਾਂ ਅਸੀਂ। ਹਾਂਜੀ, ਹੁਣ ਅਸੀਂ ਆ ਗਏ ਘਰੇ ਤੇ ਹੁਣ ਅਸੀਂ ਖਾ ਰਹੇ ਹਾਂ ਸਮੋਸੇ। ਮੰਮੀ ਜੀ ਕਹਿੰਦੇ ਸਮੋਸੇ ਲੈ ਕੇ ਚੱਲਦੇ ਹਾਂ ਤੇ ਸਮੋਸੇ ਲੈ ਕੇ ਆਏ ਆ, ਪਰ ਅਸੀਂ ਠੀਕ ਨਹੀਂ ਆ, ਫਿਰ ਵੀ ਅਸੀਂ ਖਾਵਾਂਗੇ। ਫਿਰ ਵੀ ਅਸੀਂ ਖਾਣਾ ਆ ਸਮੋਸਾ, ਜੋ ਮਰਜ਼ੀ ਹੋ ਜਾਵੇ। ਤੇ ਹੁਣ ਖਾ ਕੇ ਫੇਰ ਮਿਲਦੇ ਤੁਹਾਨੂੰ ਸਾਰਿਆਂ ਨੂੰ। ਭੁੱਖ ਲੱਗੀ ਉਹ ਆ, ਰਹਿ ਨਹੀਂ ਹੁੰਦਾ, ਤੋੜ ਕੇ ਖਾਈ ਜਾ ਰਹੇ ਆ। ਮੰਮਾ ਜੀ ਵੀ ਨਾਲ ਖਾਤੇ ਬਹਿ ਕੇ ਖਾ ਰਹੇ ਆ, ਖੁਸ਼ ਹੋ ਰਹੇ ਆ। ਸਵਾਦ ਆ, ਸਪਾਈਸੀ ਆ। ਮਿਰਚਾਂ ਮਿਰਚਾਂ ਮਿਰਚਾਂ। ਹਾਂਜੀ, ਹੁਣ ਅਸੀਂ ਚੱਲੇ ਭਾਬੀ ਜੀ ਹੁਣਾਂ ਦੇ। ਆ ਡੈਡੀ ਜੀ ਆ ਗਏ ਕਿਤੇ ਕੰਮ ਤੋਂ। ਅਸੀਂ ਹੁਣ ਚੱਲੇ ਆ। ਬਾਏ ਡੈਡੀ ਜੀ। ਭਾਬੀ ਜੀ ਕੋਲ ਜਾਣਾ ਆ, ਮਾੜਾ ਜਿਹਾ ਸਲਾਹ ਮਸ਼ਵਰਾ ਕਰਨ ਅਸੀਂ। ਹਾਂ, ਡਾਂਸ ਵਗੈਰਾ ਬਾਰੇ ਪੁੱਛਣ ਜਾਣਾ ਆ। ਮੈਂ ਪਰਫੋਰਮੈਂਸ ਕਰਨੀ ਕਿੱਦਾਂ ਕਰਨੀ ਆ ਤੇ ਉਹਦੇ ਬਾਰੇ ਵੀ ਜਾਣਾ ਆ ਗੱਲਬਾਤ ਕਰਨ। ਸੋ ਉੱਥੇ ਮਿਲਦੇ ਆ ਤੁਹਾਨੂੰ ਭਾਬੀ ਜੀ ਉਹਨਾਂ ਦੇ। ਹਾਂਜੀ, ਹੁਣ ਅਸੀਂ ਆ ਗਏ ਆ। ਅੰਕਲ ਜੀ ਨੇ ਗੇਟ ਖੋਲ੍ਹ ਦਿੱਤਾ, ਅਸੀਂ ਆ ਗਏ ਅੰਦਰ ਨੂੰ। ਇੱਧਰ ਆਂਟੀ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਸੁਣਾਓ ਕਿੱਦਾਂ?
ਬਹੁਤ ਵਧੀਆ। ਮੰਮਾ ਕਿੱਦਾਂ?
ਹਾਂਜੀ ਠੀਕ। ਭਾਬੀ ਜੀ?
ਆਉਂਦੇ ਆ।
ਅੱਛਾ ਅੱਛਾ। ਹੁਣ ਅਸੀਂ ਬੈਠੇ ਤੇ ਠੰਡਾ ਪੀ ਰਹੇ ਆ। ਭਾਬੀ ਜੀ ਸਾਨੂੰ ਲੈ ਆਏ, ਭਾਬੀ ਜੀ ਬੈਠੇ ਆ। ਹੈਲੋ ਭਾਬੀ ਜੀ। ਤੇ ਹੁਣ ਅਸੀਂ ਗੱਲਾਂ ਬਾਤਾਂ ਕਰਦੇ ਆ ਤੇ ਫਿਰ ਪੁੱਛਦੇ ਆ ਕਿੱਦਾਂ ਕਰਦੇ ਆ ਅਸੀਂ, ਕਿਹੜੇ Song ਤੇ ਕਰਨਾ ਫਿਰ ਮੈਂ ਪਰਫੋਰਮੈਂਸ।
ਹੁਣ ਇੱਧਰ ਸਾਰੇ ਜਾਣੇ ਆ ਗਏ, ਮੰਮੀ ਜੀ ਵੀ ਆ ਗਏ ਆ, ਇੱਧਰ ਕਿਰਨ ਆ ਗਿਆ। ਹੁਣ ਅਸੀਂ ਗੱਲਾਂ ਬਾਤਾਂ ਕਰਦੇ ਮੈਂ ਇਕੱਠੇ ਹੋ ਕੇ।